ਅਕਸਰ ਆਮ ਗਲੀ ਮੁਹੱਲਿਆਂ ਅਤੇ ਪਿੰਡਾਂ, ਸ਼ਹਿਰਾਂ ਤੇ ਕਸਬਿਆਂ ਵੇਖਿਆ ਜਾਂਦਾ ਹੈ ਕਿ ਬੱਚੇ ਦੂਸਰੇ ਬੱਚਿਆਂ ਦੇ ਨਾਲ ਖੇਡਣ ਚਲੇ ਜਾਂਦੇ ਹਨ ਅਤੇ ਇੱਕ ਦੂਸਰੇ ਦੇ ਘਰ ਵੀ ਖੇਡਦੇ ਰਹਿੰਦੇ ਹਨ। ਪਰ ਇਸ ਦੇ ਉਲਟ ਇੱਕ ਅਜਿਹੀ ਘਟਨਾ ਜ਼ਿਲ੍ਹਾ ਫਾਜ਼ਿਲਕਾ ਦੇ ਮੰਡੀ ਅਰਨੀਵਾਲਾ ਵਿੱਚ ਵਾਪਰੀ ਹੈ, ਜਿੱਥੇ ਇੱਕ 14-15 ਸਾਲ ਦਾ ਬੱਚਾ ਆਦੇ ਦੋਸਤ ਦੇ ਘਰ ਖੇਡਣ ਗਿਆ ਅਤੇ ਉਸ ਦੇ ਪਰਿਵਾਰ ਵਾਲਿਆਂ ਵੱਲੋਂ ਉਸ ਦਾ ਗਰਦਨ ਮਰੋੜ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਕਈ ਦੇਰ ਲੱਭਣ ਤੋਂ ਬਾਅਦ ਜਦੋਂ ਉਹ ਨਹੀਂ ਲੱਭਿਆ ਤਾਂ ਦੂਸਰੇ ਪਰਿਵਾਰ ਦਾ ਪਿੱਛਾ ਕੀਤਾ ਗਿਆ ਤਾਂ ਵਾਟਰ ਵਰਕਸ ਦੇ ਲਾਗੇ ਉਸ 14-15 ਸਾਲ ਦੇ ਬੱਚੇ ਦੀ ਲਾਸ਼ ਮਿਲੀ, ਜਿਸ ਤੋਂ ਬਾਅਦ ਪੂਰੇ ਪਿੰਡ ਵਿੱਚ ਸੋਗ ਦਾ ਮਾਹੌਲ ਪੈਦਾ ਹੋ ਗਿਆ ਅਤੇ ਇਹ ਕਿਹਾ ਜਾ ਰਿਹਾ ਹੈ ਕਿ ਬੱਚੇ ਦੇ ਗਲ ਵਿੱਚ 4-5 ਤੋਲੇ ਦੀ ਚਾਂਦੀ ਦੀ ਚੈਨ ਪਾਈ ਹੋਈ ਸੀ, ਜਿਸ ਨੂੰ ਵੇਖ ਕੇ ਉਹਨਾਂ ਦੀ ਨੀਅਤ ਬੇਈਮਾਨ ਹੋ ਗਈ ਅਤੇ ਬੱਚੇ ਨੂੰ ਘਰ ਦੇ ਅੰਦਰ ਲਿਜਾ ਕੇ ਮਾਰ ਦਿੱਤਾ ਗਿਆ ਅਤੇ ਉਸ ਦਾ ਸਾਈਕਲ ਸ਼ਾਮ ਨੂੰ ਆਪਣੇ ਬੱਚੇ ਦੇ ਹੱਥ ਉਹਨਾਂ ਦੇ ਘਰ ਭੇਜ ਦਿੱਤਾ ਗਿਆ। ਪਿੱਛੇ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਪੁਲਿਸ ਨੇ ਮਾਮਲਾ ਦਰਜ ਕਰ ਰਿਹਾ ਹੈ ਅਤੇ ਦੋਸ਼ੀਆਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਕੀ ਕਹਿਣਾ ਹੈ ਬੱਚੇ ਦੇ ਮਾਤਾ ਪਿਤਾ ਦਾ?
ਜੀ ਭਾਈ ਸਾਹਿਬ, ਕੀ ਨਾਮ ਤੇ ਕਿਹੜਾ ਪਿੰਡ ਹੈ ਤੁਹਾਡਾ ਜੀ?
ਮੇਰਾ ਪਿੰਡ ਅਰਨੀ ਵਾਲਾ ਤੇ ਮੇਰਾ ਨਾਮ ਸੁਖਵਿੰਦਰ ਸਿੰਘ ਹੈ।
ਜੀ ਜੀ, ਕੀ ਘਟਨਾ ਵਾਪਰੀ ਹੈ ਜੀ?
ਮੇਰੇ ਲੜਕੇ ਨੂੰ ਮਾਰਤਾ ਜੀ ਇਹਨਾਂ ਨੇ।
ਜੀ ਜੀ, ਕਿਵੇਂ ਕੀ ਪਤਾ ਲੱਗਿਆ ਜੀ ਕਿਸ ਤਰ੍ਹਾਂ ਇਹਨਾਂ ਦਾ ਜਿਹੜੀ ਮਰਡਰ ਹੋਇਆ ਜੀ ਤੁਸੀਂ ਕਹਿ ਰਹੇ ਹੋ?
ਇਹ ਮਰਡਰ ਹੋਇਆ, ਇਹਨਾਂ ਨੇ ਇਹਦੇ ਗਲ ਵਿੱਚ ਚੈਨੀ ਸੀਗੀ, ਉਹਦੇ ਕਾਰਨ ਇਹਨਾਂ ਮਾਰਿਆ ਹੈਗਾ।
ਜੀ। ਜੀ, ਕੋਈ ਸ਼ੱਕ ਆ ਕਿਸੇ ਤੋਂ ਤੁਹਾਨੂੰ ਜੀ?
ਸ਼ੱਕ ਜੀ ਇਹਨਾਂ ਘਰੇ 11 ਵਜੇ ਖੇਡਣ ਗਿਆ ਸੀਗਾ ਜੀ।
ਜੀ।
ਹਾਂਜੀ, ਤੇ 4 ਵਜੇ ਇਹਨਾਂ ਦਾ ਮੁੰਡਾ ਸਾਈਕਲ ਮੋੜਨ ਆਇਆ ਸੁੱਖੀ ਸਾਡੇ ਘਰੇ, ਤੇ ਉਹਨੂੰ ਅਸੀਂ ਪੁੱਛਿਆ, ਉਹ ਕਹਿੰਦਾ ਉਹ ਖੇਡ ਕੰਮ ਗਿਆ ਕਿਤੇ ਤੇ ਮੈਂ ਤੁਹਾਡਾ ਸਾਈਕਲ ਫੜਾਉਣ ਆਇਆ ਬਸ।
ਜੀ। ਜੀ। ਹਾਂਜੀ। ਜੀ। ਤੇ
ਮੁੜ ਕੇ ਅਸੀਂ ਭਾਲਦੇ ਰਹੇ, ਮੁੜ ਕੇ ਸਾਨੂੰ ਨਹੀਂ ਲੱਭਿਆ।
ਜੀ। ਜੀ।
ਮੁੜ ਕੇ ਅਸੀਂ ਦੋ ਤਿੰਨ ਵਾਰੀ ਇਹਨਾਂ ਨੂੰ ਪੁੱਛਿਆ, ਪਰ ਇਹਨਾਂ ਨੇ ਸਾਨੂੰ ਕੋਈ ਜਵਾਬ ਨਹੀਂ ਦਿੱਤਾ।
ਹਾਂਜੀ। ਜੀ।
ਮੁੜ ਕੇ ਫਿਰ ਅਸੀਂ ਇਹਨਾਂ ਨੂੰ ਪੁੱਛਿਆ, ਇਹ ਮੂਲੇ ਵਾਲੀ ਸਾਈਡ ਤੋਂ ਆਈ ਜਾਂਦੇ ਸੀ, ਅਸੀਂ ਵੀ ਜਾਈ ਜਾਂਦੇ ਸੀਗੇ।
ਜੀ।
ਇਹਨਾਂ ਨੂੰ ਪੁੱਛਿਆ, ਫਿਰ ਇਹਨਾਂ ਨੇ ਸਾਨੂੰ ਜਵਾਬ ਦਿੱਤਾ ਕਿ ਕੋਈ ਜਵਾਬ ਨਹੀਂ ਦਿੱਤਾ, ਕੁਛ ਨਹੀਂ।
ਜੀ। ਹੂੰ।
ਮੁੜ ਕੇ ਸਾਨੂੰ ਸ਼ੱਕ ਪਿਆ, ਇਹ ਇੱਧਰ ਨੂੰ ਮੂਲੇ ਵਾਲੇ ਤੋਂ ਜਿਹੜਾ ਰਸਤਾ ਜਾਂਦਾ ਬੰਨ ਵਾਲੇ ਨੂੰ ਵਾਟਰ ਬਾਕਸ ਕੋਲ, ਇਹ ਇੱਧਰ ਨੂੰ ਆਏ ਆ।
ਜੀ। ਹਾਂਜੀ।
ਮੁੜ ਕੇ ਮਗਰ ਅਸੀਂ ਆਏ ਆ, ਇਹਨਾਂ ਦੇ ਖੇਤ ਕੋਲ ਮੇਰੇ ਮੁੰਡੇ ਦਾ ਗੱਟੇ ਵਿੱਚ ਲਾਸ਼ ਪਈ ਸੀਗੀ, ਸਾਨੂੰ ਬਰਾਮਦ ਹੋਈ ਹੈ।
ਹੂੰ। ਜੀ।
ਹਾਂਜੀ,
ਤੇ ਕੋਈ ਕਾਰਵਾਈ ਕਰਵਾਈ ਹੈ ਜੀ ਤੁਸੀਂ ਪੁਲਿਸ ਵਿੱਚੋਂ?
ਕਾਰਵਾਈ ਜੀ ਦਰਖਾਸਤ ਦਿੱਤੀ ਹੈ ਜੀ ਇਹਨਾਂ ਤਿੰਨਾਂ 'ਤੇ।
ਜੀ।
ਹਾਂਜੀ।
ਮੌਕੇ 'ਤੇ ਪੁਲਿਸ ਪਹੁੰਚੀ ਹੈ, ਕੀ ਕਾਰਵਾਈ ਕੀਤੀ ਫਿਰ?
ਹਾਂਜੀ, ਮੌਕੇ 'ਤੇ ਪੁਲਿਸ ਪਹੁੰਚੀ ਹੈ ਜੀ।
ਜੀ, ਪੋਸਟਮਾਰਟਮ ਕਰਾਓਗੇ ਫਿਰ ਲਾਸ਼ ਦਾ?
ਹਾਂਜੀ। ਹਾਂਜੀ, ਕਰਾਵਾਂਗੇ।
ਮੰਡੀ ਅਰਨੀ ਵਾਲੇ ਵਿੱਚ ਇੱਕ ਬੱਚੇ ਦੀ ਲਾਸ਼ ਮਿਲੀ ਹੈ ਜੀ, ਕੀ ਕਹੋਗੇ ਇਹਦੇ ਬਾਰੇ?
ਇਹ ਜੀ ਲੜਕਾ ਹਰਪ੍ਰੀਤ ਸੀ, 14-15 ਸਾਲ ਦਾ।
ਜੀ। ਜੀ।
ਇਹਦੀ ਡੈੱਡ ਬੋਡੀ ਸਾਨੂੰ ਇੱਥੇ ਮਿਲੀ ਹੈ ਵਾਟਰ ਵਰਕਸ ਦੇ ਲਾਗੇ, ਤੇ ਅਸੀਂ ਸਾਰੀਆਂ ਫੋਰੈਂਸਿਕ ਟੀਮਾਂ, ਡੌਗ ਸਕੁਐਡ ਸਾਰੇ ਮੌਕੇ ਤੇ ਪਹੁੰਚ ਰਹੇ ਆ।
ਜੀ। ਜੀ। ਜੀ।
ਬਾਕੀ ਪਰਿਵਾਰ ਦੀ ਸਟੇਟਮੈਂਟ ਲਿਖ ਕੇ ਬਣਦੀ FIR ਦਰਜ ਕਰਾਂਗੇ।
ਕੋਈ ਸ਼ੱਕ ਹੈ ਜੀ ਕਿਸੇ 'ਤੇ?
ਆ ਜਿਨ੍ਹਾਂ ਜਿਨ੍ਹਾਂ ਤੇ ਇਹਨਾਂ ਨੇ ਸਾਨੂੰ ਦੱਸਿਆ ਸ਼ੱਕ ਹੈ, ਉਹਨਾਂ ਦੇ ਖਿਲਾਫ ਅਸੀਂ FIR lodge ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆ ਰਹੇ ਹਾਂ।
ਜੀ। ਠੀਕ ਹੈ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।